ਟਾਂਡਾ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਨਸ਼ਿਆਂ ਦੇ ਮਾਮਲੇ ਵਿੱਚ ਨਾਮਜਦ ਦੋ ਭਰਾਵਾਂ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਸੀਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਟਾਂਡਾ ਦਵਿੰਦਰ ਸਿੰਘ ਬਾਜਵਾ ਤੇ ਐਸਐਚਓ ਗੁਰਜਿੰਦਰਜੀਤ ਸਿੰਘ ਨੇ ਦੱਸਿਆ ਕਿ ਰਜਿੰਦਰਾ ਮੈਡੀਕਲ ਹਾਲ ਦੇ ਨਾਂ ਤੇ ਦੁਕਾਨਾਂ ਚਲਾ ਰਹੇ ਦੋ ਸਕੇ ਭਰਾਵਾਂ ਦੀ ਟਾਂਡਾ ਦੀ ਦੁਕਾਨ ਰਹਾਇਸ਼ ਘਰ ਅਤੇ ਸ਼ਹਿਰ ਵਿੱਚ ਖਰੀਦੇ ਹੋਏ ਹੋਰ ਪਲਾਟ ਜਿਨ੍ਹਾਂ ਦੀ ਕੁੱਲ ਕੀਮਤ 11.67 ਕਰੋੜ ਰੁਪਏ ਕੀਮਤ ਬੰਦੀ ਹੈ ਉਸ ਪ੍ਰਾਪਰਟੀ ਨੂੰ ਸੀਲ ਕਰ ਦਿੱਤਾ ਹੈ ਇਸ ਮੌਕੇ ਡੀਐਸਪੀ ਟਾਂਡਾ ਦਵਿੰਦਰਜੀਤ ਸਿੰਘ ਬਾਜਵਾ ਨੇ ਦੱਸਿਆ ਕਿ ਨਸ਼ਾ ਤਸਕਰਾ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਚਾਹੇ ਉਹ ਕਿੰਨਾ ਵੀ ਅਸਲ ਸਰੂਪ ਜਾ ਪਹੁੰਚ ਵਾਲਾ ਹੋਵੇ ਉਨ੍ਹਾਂ ਹੋਰ ਦੱਸਿਆ ਕਿ ਉਕਤ ਮੁਲਜ਼ਮਾਂ ਤੇ ਐਨਡੀਪੀਐਕਸ ਐਕਟ ਤਹਿਤ ਮਾਮਲੇ ਦਰਜ ਕੀਤੇ ਗਏ ਹਨ ਇਸ ਮੌਕੇ ਉਹਨਾਂ ਦੱਸਿਆ ਕਿ ਨਸ਼ਿਆਂ ਦੇ ਮਾਮਲੇ ਵਿੱਚ ਉਕਤ ਭਰਾਵਾਂ ਨੂੰ ਟਾਂਡਾ ਪੁਲਿਸ ਵੱਲੋਂ ਪਹਿਲਾਂ ਤੋਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜੋ ਕਿ ਇਸ ਸਮੇਂ ਜੇਲ੍ਹ ਵਿੱਚ ਹਨ ਡੀਐਸਪੀ ਟਾਂਡਾ ਦਵਿੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮਹਮਿੰਡੀਆ ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੰਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8 ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ ਇਹਨਾਂ ਦੀ ਇਹਨਾਂ ਤੇ ਮੁਕਦਮੇ ਸੀਗੇ ਐਂਟੀ ਪੀਐਸ ਦੇ ਮੁਕਦਮੇ ਹੋਇਆ 2024 ਦੇ ਵਿੱਚ ਮੁਕਦਮਾ ਨਾਤੇ ਹੋਇਆ ਜੀ ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 500000 ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ ਇਹਦੇ ਵਿੱਚ ਪੰਜਾਬ ਸਰਕਾਰ ਦੇ ਵੱਡੀ ਮਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਅ ਸ੍ਰੀ ਗੌਰਵ ਜਾਦਵ ਜੀ ਸਾਡੇ ਡੀਏਜੀ ਰੇਨ ਨਵੀਨ ਸਿੰਘਲਾ ਜੀ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਕ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਏਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਫਾਰਟ ਆਫ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ ਜਿਹਦੇ ਵਿੱਚ ਇਹਨਾਂ ਦੀ 11 ਕਰੋੜ 61 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ ਉਹ ਅਸੀਂ ਇਹਨਾਂ ਦੇ ਗੇਟ ਤੇ ਚਪਕਾਏ ਆ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜੀ ਪ੍ਰਾਪਰਟੀ ਬਣਾਈਦਾ ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈਦਾ ਕੋਈ ਫਾਇਦਾ ਨਹੀਂਗਾ ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁਖਤਾਰਾ ਚ ਆਓ ਤੇ ਆਪਣੇ ਜੀਵਨ ਸਫਲ ਬਣਾਓ ਥੈਂਕ ਯੂ ਸਰ ਟਾਂਡੇਸ ਦੇ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਕਾਰਨੀ ਕੀਤੀ ਹੋਈ ਨਸ਼ਾ ਖਲਾਫ ਦੀਆਂ ਕਿਸਤਾਂ ਹਾਂਜੀ ਹਾਂਜੀ ਸਾਡੇ ਅਸੀਂ ਬਹੁਤ ਜਿਹੜੇ ਇੱਥੇ ਹੌਰ ਸਪੌਟ ਏਰੀਆ ਸੀ ਕਿ ਚੰਡੀਗੜ੍ਹ ਕਲੋਨੀ ਵਗੈਰਾ ਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫੇਅਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅ ਅੰਦਰ ਭੇਜਿਆ ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ ਇੱਕ ਅਸੀਂ ਹੋਰ ਅ ਪ੍ਰੋਪਰਟੀ ਸੀਜ਼ ਕਰਵਾਵਾਂਗੇ ਜਿਹੜਾ ਵੀ ਸਬਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਆਉਂਦੇ ਆ ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਪ੍ਰੋਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ ਜਿਹੜਾ ਐਕਸੈਪਟ ਨਹੀਂ ਮੇਰੇ ਕੋ ਫਿਕਰ ਹੈਗੀ ਜੇ ਤਾਂ ਹੁਣ ਇਹਦਾ 68 68 ਇਹਨਾਂ ਦਾ ਜੈਨਦੀਪ ਰਵਿੰਦਰ ਸਿੰਘ ਹੁਣਾਂ ਦਾ ਬਣਿਆ ਆ ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ ਚਲ 10 ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ ਆਉਣ ਵਾਲੇ ਸਮੇਂ ਦੇ ਵਿੱਚ ਤੋ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸ ਦਵਾਂਗੇ ਸਰ ਇਹਨਾਂ ਦੀ ਕੀ ਪ੍ਰੋਪਰਟੀ ਹਾਂ ਉਸ ਤੋਂ ਪਹਿਲਾਂ ਅਸੀਂ ਗਰਦਿਆਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ ਉਹਨਾਂ ਦੇ 35 ਲੱਖ ਰੁਪਏ ਦੀ ਉਹਨਾਂ ਦੇ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ ਸਰ ਇਹਨਾਂ ਦੀ ਕਿੰਨੀਆਂ ਪ੍ਰਾਪਰਟੀਆਂ ਸੀ ਜਿੱਤਿਆ ਦੀਆਂ ਇਹਦੀ ਬਹੁਤ ਬਹੁਤ ਲਗ 11 ਕਰੋੜ 60 ਹਜ਼ਾਰ ਰੁਪਏ ਦੀਆਂ ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨੇ ਕਿੱਥੋਂ ਕਿਹੜੀ ਕਿਹੜੀ ਥਾਂ 'ਤੇ ਸੀ ਕੀਤੀ ਗਈ ਇੱਕ ਦੇ ਇਹੀ ਘਰ ਬਿਲਕੁਲ ਜਿਹੜੇ ਜਿਹੇ ਟੈਨਸ਼ਨ ਹੋ ਗਿਆ ਜੀ ਪਲਾਟ ਹੋ ਗਏ ਬਾਕੀ ਜ਼ਮੀਨ ਜਿਹੜੀ ਜੋ ਵੀ ਹੈ ਉਹਨਾਂ ਦੀ ਟਕੰਦਾ ਆਰਡਰ ਚਾਹੀਆ ਉਹ ਸਾਰੀ ਜਿਹੜੀ ਪ੍ਰਾਪਰਟੀ ਐ ਬਿਲਕੁਲ ਉਹਦੇ ਫ੍ਰੀਜ਼ਿੰਗ ਆਰਡਰ ਵਿੱਚ ਲੈ ਕੇ ਸਰ ਬਲਡੋਜ਼ਰ ਵੀ ਚਲਾਇਆ ਜਾਊਗਾ ਇਸ ਤੋਂ ਬਾਅਦ ਕਿੱਦਾਂ ਤੇ ਫਰਦਰ